ਐਮਐਸਪੀ ਦੇਣ ਦੀ ਗੱਲ ਕਰਦੇ ਸੀ ਅਜੇ ਬੱਚੇ ਦੀ ਗੱਲ ਚ ਖਲਾ ਗਿਆ ਦੂਜੀ ਗੱਲ ਇੱਕ ਹੋਰ ਕਹਾਣੀ ਹੈ ਭੈਣਾ ਸਾਡੀਆਂ ਤੇ ਮੁੱਖ ਮੰਤਰੀ ਜੀ ਪੰਜਾਬ ਵਾਲਿਆਂ ਐਦਾਂ ਠਗੀਆਂ ਗਈਆਂ ਕਿ ਕਿਹਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ ਦਾ ਬਿਆਨ ਨਹੀਂ ਕੀਤਾ ਸਕਦਾ ਆਹ ਜਿਹੜੇ ਨਾਲ ਜਿਹੜੇ ਆ ਪਰਿਵਾਰ ਬੈਠੇ ਆ ਜਿਹੜੇ ਨਾਲ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ ਇਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਹੈ ਤੇ ਜਦੋਂ ਉਹ ਮਿਹਨਤ ਉਹ ਖੂਨ ਪਸੀਨਾ ਜਿਹੜਾ ਪਾਰਟੀ ਪਿੱਛੇ ਵਹਾਉਂਦਾ ਤੇ ਉਹਨੂੰ ਬੂਰ ਨਾ ਪਵੇ ਉਹਨੂੰ ਮਾਣ ਨਾ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਤਕਲੀਫ ਹੁੰਦੀ ਹੈ ਇਸ ਟੀਮਾ ਸਾਹਿਬ ਯਕੀਨ ਦਿਵਾਉਣਾ ਮੈਂ ਵੀ ਤੁਹਾਡੇ ਨੂੰ ਬੀਜੇਪੀ ਪਰ ਤੁਸੀਂ ਤਾਂ ਇਕੱਲੇ ਦਲ ਬੀਜੇਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ ਕਿ ਤੁਸੀਂ ਸਾਡੇ ਭੱਟੀ ਸਾਹਿਬ ਸਾਡੇ ਦੁਕਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮਾਜਰ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੀ ਚਲਾਉਂਦੇ ਰਹੇ ਰਜਿੰਦਰਾ ਪਾਰਕ ਜਿਹੜਾ ਸਾਹਮਣੇ ਆ ਉਹਦੇ ਵਿੱਚ ਜਾਂਦਾ ਹੈਲੀਕਾਪਟਰ ਦੀ ਆਵਾਜ਼ ਕਦੇ-ਕਦੇ ਗੂੰਜਦੀ ਆ ਨਾ ਸਾਡਾ ਮੁੱਖ ਮੰਤਰੀ ਕਦੇ ਸੈਂਟਰੀ ਰੇਟ ਜਾਵੇ ਨਾ ਕਿਤੇ ਕੋਈ ਹੋਰ ਜਾਵੇ ਨਾਲ ਹੀ ਸਾਡੇ ਬਹੁਤ ਹੀ ਸਤਕਾਰਯੋਗ ਜਿਹੜੇ ਲਗਾਤਾਰ ਬੀਜੇਪੀ ਦੇ ਐਮਐਲਏ ਜਿਹੜੀ ਬੜੀ ਔਖੀ ਲੜਾਈ ਚੋਂ ਗਿਆ ਸੀ सीएम ਸਾਹਮਣੇ ਛੇਤੀ ਜਾਣਾ ਤੇ ਮੈਂ ਥੋੜਾ ਜਿਹਾ ਇਸ ਪਰਿਵਾਰ ਬਾਰੇ ਸਾਡੇ ਸਰਦਾਰ ਜਗਦੀ ਜਗਦੀਪ ਸਿੰਘ ਜੀਨਾਮ ਚੀਮਾ ਸਾਹਿਬ ਇਹ ਪਰਿਵਾਰ ਹੈ ਐਮੀ ਪਰਿਵਾਰ ਨਹੀਂ ਗੇ ਇਹਨਾਂ ਦੀਆਂ ਵੱਡੀਆਂ-ਵੱਡੀਆਂ ਕਹਾਣੀਆਂ ਮੈਂ ਪੜ ਰਿਆ ਸੀ ਆ ਜਦੋਂ ਵੱਡੇ ਸਰਦਾਰ ਜੀ ਸਰ ਨੀਰ ਸਿੰਘ ਚੀਮਾ ਸਾਹਿਬ ਕੋਈ ਕਹਿਣਾ ਸੌਖਾ ਹੈ ਵੀ 50 ਸਾਲ ਐਸਜੀਪੀਸੀ ਦੇ ਮੈਂਬਰ ਰਹੇ ਤੇ ਸਿਮਰਨਜੀਤ ਸਿੰਘ ਮਹਾਨ ਨੂੰ ਜਿਹੜੇ ਕਾਮਪ ਚ ਬੜੀ ਵੱਡੀ ਸ਼ਕਤੀ ਨੇ ਉਹਨਾਂ ਨੂੰ ਉਹ ਹਰਉਂਦੇ ਨੇ ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਕਿ ਜਗਦੀਪ ਸਿੰਘ ਚੀਮਾ ਜੀ ਇਹ ਫੈਸਲੇ ਜ਼ਿੰਦਗੀ ਦੇ ਬਹੁਤ بڑے ਹੁੰਦੇ ਇਹ ਤੇ ਨਹੀਂ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਸਕਦਾ ਆ ਜਿਹੜੇ ਨਾਲ ਜਿਹੜੇ ਆ ਪਰਿਵਾਰ ਬੈਠੇ ਆ ਜਿਹੜੇ ਨਾਲ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਹੈ ਤੇ ਜਦੋਂ ਉਹ ਮਿਹਨਤ ਉਹ ਖੂਨ ਪਸੀਨਾ ਜਿਹੜਾ ਪਾਰਟੀ ਪਿੱਛੇ ਵਹਾਉਂਦਾ ਤੇ ਉਹਨੂੰ ਬੂਰ ਨਾ ਪਵੇ ਉਹਨੂੰ ਮਾਣ ਨਾ ਮਿਲੇ ਪਾ ਫਿਰ ਕਿਤੇ ਨਾ ਕਿਤੇ ਤਕਲੀਫ ਹੁੰਦੀ ਹੈ ਅੱਜ ਜਿਹੜੀ ਗੱਲ ਇਹ ਕਹੀ ਜਾਂਦੀ ਸੀ ਅੱਜ ਇਹ ਸਹੀ ਮੈਨੇਜ ਆ ਮੈਂ মিডিਆ ਨੂੰ ਵੀ ਕਹਿਣਾ ਚਾਹੁੰਦਾ ਆ ਕਿੰਨੇ ਕਿਹੜਾ ਇੱਥੇ ਦੱਸੋ ਜਿੰਨੇ ਵੀ ਲੋਕ ਨੇ ਆ ਪੱਗਾਂ ਹੀ ਪੱਗਾਂ ਦੇਖਦੀਆਂ ਤੇ ਸਾਰੇ ਹੀ ਦਾੜੇ ਪ੍ਰਕਾਸ਼ ਕੀਤੇ ਹੋਏ ਆ ਕੋਈ ਕਿਸਾਨ ਯੂਨੀਅਨ ਚਾ ਕੋਈ ਕਿਸੇ ਯੂਨੀਅਨ ਚੋਂ ਕੋਈ ਗੱਲ ਰਹਿ ਗਈ ਇਸ ਕਰਕੇ ਲੋਕਾਂ ਦਾ ਸੀਐਮ ਜੀ ਧੰਨਵਾਦ ਕਿ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ 'ਚ ਇਹ ਪਿੱਛੇ ਤੋਂ ਕਿ ਮਾਮਾ ਗੁੰਗਰ ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ ਦਿੱਲੀ ਇਲੈਕਸ਼ਨ ਜਿੱਤ ਕੇ ਬੀਜੇਪੀ ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਈਮਰਸ ਹੋਦੇ ਕਦੇ ਆਈ ਉਹਨਾਂ ਨੂੰ ਪੰਜਾਬੀ ਨੇ ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ ਤੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀਦ ਨੂੰ ਇਕੱਠੇ ਹੋ ਕੇ ਇਹ ਗੱਲ ਕਹੀ ਕਹਿੰਦੇ ਸਾਰਾ ਕੁਛ ਹੈ ਤੁਸੀਂ ਦਿੱਲੀ ਚ ਵੀ ਜਿੱਤ ਜਾਂਦੇ ਹੋ ਹੋਰ ਵੀ ਕਿਤੇ ਜਿੱਤ ਜਾਂਦੇ ਹੋ ਪ੍ਰਾਈਮ ਮਿਨਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਾਨਾ ਮੇਰਾ ਦਿਲ ਹੈ ਉਹ ਪੰਜਾਬ ਚ ਕਿਵੇਂ ਦਾ ਕਿਵੇਂ ਪੰਜਾਬ ਆ ਜਿਹੜਾ ਉਦੋਂ ਮੈਂ ਉਹ ਕਿਸਾਨਾਂ ਦੇ ਆਪਣੇ ਪੰਜਾਬੀਆਂ ਦੇ ਬਾਰਡਰ ਦੇ ਲੋਕ ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ ਸਾਰੇ ਸੂਬੇ ترقی ਕਰਕੇ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ ਉਹ ਅੱਜ ਬੇਰੋਜ਼ਗਾਰੀ ਚ ਨਸ਼ੇ ਚ ਕਰਦੇ ਜਿਦੂ ਪਿਆ ਜਾਵੇ ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ ਕਿ 10000 ਜੇ 10000 ਰੁਪਇਆ ਬਿਹਾਰ ਦੀਆਂ ਲੇਡੀਜ਼ ਨੂੰ ਔਰਤਾਂ ਨੂੰ ਦੇ ਸਕਦੇ ਆ ਤੇ ਸਾਡੇ ਖਾਤੇਆਂ ਚ ਨਹੀਂ ਲੱਖਾਂ ਰੁਪਇਆ ਆ ਸਕਦਾ ਸਾਡੇ ਕਰਜ਼ੇ ਦੀ ਮਾਫ ਹੋ ਸਕਦੇ ਇਸ ਕਰਕੇ ਇੱਕੋ ਇੱਕ ਤਾਕਤ ਦਾ ਬੀਜੇਪੀ ਨਰਿੰਦਰ ਮੋਦੀ ਜਿਹਦੇ ਹੱਥ ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ ਤੇ ਪੰਜਾਬ ਲਈ ਉਹ ਨਿਕਾਣ ਨੂੰ ਤਿਆਰ ਨਹੀਂ ਜਦੋਂ ਬਿਹਾਰ ਯੂਪੀ ਹੋਰ ਸੂਬਿਆਂ ਨੇ ਉਹ ਇੰਨਾ ਕਰ ਸਕਦੇ ਆ ਤੇ ਪੰਜਾਬ ਤਾਂ ਉਹਨਾਂ ਦਾ ਆਫ ਦਾ ਹੈ ਕਾਹੀ ਬਾਰ ਬਾਰਾ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਹੋਰ ਭੇਜਦੇ ਆ ਤੁਹਾਡੇ ਕੋਲ ਅੱਜ 30 ਦੇ ਉੱਤੇ ਲੱਸਣ ਗਿਆ ਅਸ਼wini ਜੀ 30 ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ ਕੱਲੇ ਪਿੰਡ ਪਿੰਡ ਸ਼ਹਿਰ ਸ਼ਹਿਰ ਫਿਰ ਰਹੇ ਆ 30 ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੁੰਦੀ ਆ ਉਹ ਕਿਤੇ ਹੋਰ ਨਹੀਂ ਗਈ ਕਿਉਂਕਿ ਪੰਜਾਬ ਨਾਲ ਜੜਾ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ ਫਾਇਦਾ ਹੋਵੇ ਇਹਨਾਂ ਦਾ ਫਾਇਦਾ ਹੋਵੇ ਤੇ ਇੰਨੇ ਸ਼ਬਦਾਂ ਚ ਮੈਂ ਫਿਰ ਆਪਣੇ ਬਹੁਤ ਹੀ ਸਕਾਰਯੋਗ ਵੱਡੇ ਭਰਾ ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ ਕਿਉਂਕਿ ਫਤਿਹਗੜ੍ਹ ਸਾਹਿਬ ਬਾਅਦ ਜ਼ਿਲ੍ਹਾ ਬਣਿਆ ਲੁਧਿਆਣਾ ਇਚ ਪਟਿਆਲੇ ਇਹਨਾਂ ਚ ਕੋਈ ਫਰਕ ਨਹੀਂ ਹੈ ਤੇ ਮੈਂ ਇਸ ਚੀਮਾ ਸਾਹਿਬ ਯਕੀਨ ਦਿਵਾਉਣਾ ਮੈਂ ਵੀ ਤੁਹਾਡੇ ਵਾਂਗੂ ਬੀਜੇਪੀ ਪਰ ਤੁਸੀਂ ਤਾਂ ਅਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਜੀ ਮੈਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਸਾਡੇ ਭੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮਜ਼ਾਜ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੀ ਚਲਾਉਂਦੇ ਰਹੇ ਤੇ ਇਸ ਕਰਕੇ ਤੁਹਾਡਾ ਧੰਨਵਾਦ ਪਰ ਇੱਕ ਗੱਲ ਹੋਰ ਵੀ ਆ ਬਿਲਕੁਲ ਤਕੜੇ ਹੋ ਜੋ ਕਿਸੇ ਸਾਨੂੰ ਇਹ ਮੇਰੀ ਦੀ ਅਸ਼ੁਭੀ ਨਹੀਂ ਮੈਂ ਐਵੇਂ ਹੀ ਨਹੀਂ ਕਹਿੰਦਾ ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ 'ਤੇ ਸੁਣਨਾ ਬੀਜੇਪੀ 117 ਸੀਟਾਂ ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਉਗੀ ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸਦਾਗਰ ਕਹਿੰਦੇ ਰਹੇ ਕਈ ਇਤਰਾਜ਼ ਕਰਦੇ ਆ ਇਸ ਗੱਲ ਦਾ ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਰਲ ਕੇ ਇਸ ਕਰਕੇ ਤੁਸੀਂ 117 ਦੇ 17 ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਆ ਜਿੰਦਾਬਾਦ ਹੋਰ ਕਿਸੇ ਦੇ ਮੋਢਿਆਂ ਦੀ ਸਕੂਨ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨ ਤਰਨ ਤੋਂ ਪਤਾ ਲੱਗ ਜੂਗਾ ਚਾਹੇ ਮਾਝੇ ਦੀ ਸੀਟ ਇਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ ਤੇ ਇਸ ਕਰਕੇ ਸਾਨੂੰ ਥੋੜਾ ਟਾਈਮ ਹੋਰ ਦਿਆ ਕਰੋ ਜੀ ਜਿੱਦਣ ਅਸ਼wini ਦੀ ਬੇਨਤੀ ਹੈ ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਦੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ ਅਸੀਂ ਭੁੱਲ ਗਏ ਲਗਾਤਾਰ 10 ਦਿਨ ਟੈਲੀਫੋਨ ਸੀਐਮ ਹਾਊਸ ਤੋਂ ਹੋ ਰਿਹਾ ਨੇ ਦੇ ਆਉਂਦੇ ਰਹੇ ਵੀ ਟੀਮਾਂ ਤਿਆਰ ਆ ਦੱਸੋ ਜੀ ਕਿਹੜੇ ਪਿੰਡ ਭੇਜਣੀਆਂ ਇਸ ਕਰਕੇ ਇਹ ਭਾਜਪੀ ਆ ਅਸੀਂ ਵੀ ਇੱਧਰ ਆ ਕੇ ਆਜਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੀ ਜਬ ਰੱਖਿਆ 131 ਪਰਿਵਾਰ ਜੀ ਅਸ਼wini ਜੀ 121 ਪਰਿਵਾਰ ਜਿਹੜੇ ਪਰਿਵਾਰ ਉਸ ਵੇਲੇ 84 ਦੇ ਵੇਲੇ ਕਿਹਨੇ ਕਿਹਨੇ ਇੱਕ ਤਾਂ ਦੱਸੋ ਜਿਹੜਾ ਵੱਡੇ ਆਪੜਾਂ ਨੂੰ ਸਿੱਖਾਂ ਦੇ ਲੀਡਰ ਸਮਝਦੇ ਨੇ ਉਹਨਾਂ ਨੇ ਕੋਈ ਧਰਮੀ ਫੌਜੀ ਹੋਣ ਕੋਈ ਦੰਗਾ ਪੀੜਤ ਹੋਣ ਕਿਹਦਾ ਕੀ ਕੀਤਾ ਆ ਬੈਠਾ ਸ਼ਹਿਰ ਉਹਨਾਂ ਪਰਿਵਾਰਾਂ ਨੂੰ ਅੱਜ ਵੀ ਇਹ 84 ਤੋਂ ਬਾਅਦ ਅੱਜ 45 ਸਾਲ ਤੱਕ ਹੋ ਗਏ ਉਹਨਾਂ ਨੂੰ ਨੌਕਰੀਆਂ ਪਰਿਵਾਰਾਂ ਦੀ ਇਹ ਇਹ ਐਮੀ ਇਹ ਗੱਲ ਨਹੀਂ ਕਰਵਾ ਨਹੀਂ ਮੰਨਦੀ ਇਹ ਤੋਂ ਇਹ ਤੋਂ ਹੀ ਪਤਾ ਲੱਗਦਾ ਹੋਰ ਹੁਣ ਅੰਦਰ ਕਿਸੇ ਦਾ ਢਿੱਡ ਚ ਪਤਾ ਨਹੀਂ ਲੱਗਦਾ ਉਹਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਹੈ ਬੀਜੇਪੀ ਦੀ ਇਹ ਹੀ ਦਿੱਲੀ ਕੀਤਾ ਇੱਕ ਕੌਂਟੀ ਦਾ ਹੁਕਮ ਹੈ ਇਹ ਨਰਿੰਦਰ ਮੋਦੀ ਜੀ ਬੀਜੇਪੀ ਦਾ ਇੰਨੀ ਸ਼ਬਦਾਂ ਫੇਰ ਇੱਕ ਵਾਰ ਜਗਦੀਪ ਜੀ ਦਾ ਬੇਫਿਕਰ ਹੋ ਕੇ ਤੁਸੀਂ ਤਕੜੇ ਹੋ ਕੇ ਆ ਪ੍ਰਧਾਨ ਜੀ ਬੈਠੇ ਨਾ ਲੱਕ ਕੇ ਕੰਮ ਕਰੋ ਫਿਕਰ ਕਰਨ ਦੀ ਲੋੜ ਨਹੀਂ ਇਹ ਬੀਜੇਪੀ ਆਪਣੇ ਆ ਵੀ ਇਹ ਨਹੀਂ ਹੈ ਜ਼ਰੂਰੀ ਵੀ ਐਮੀ ਟੈਲੀਫੋਨ ਕਰਕੇ ਤੁਹਾਨੂੰ ਲੋ ਚੜਾਈ ਜਾਵੇ ਇਹ ਆਪਣੇ ਆ ਤੁਹਾਡੇ ਤੇ ਨਿਗਰ ਰੱਖਦੇ ਆ ਆਪਣੇ ਤੇ ਮੈਂ ਤਾਂ ਇਲੈਕਸ਼ਨ ਵੀ ਹਾਰ ਗਿਆ ਸੀ ਤਾਂ ਵੀ ਮੈਨੂੰ ਮੰਤਰੀ ਬਣਾਇਆ ਕਿਉਂ ਬਣਾਇਆ ਇਹ ਹਮੇਸ਼ਾ ਕਿਸੇ ਨੂੰ ਲਦੇ ਨਹੀਂ ਇਹ ਆਪਣੇ ਨਾਲ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਨਾਲ ਲਾ ਕੇ ਰੱਖਦੇ ਆ ਤੁਸੀਂ ਵੀ ਮੈਂ ਤੁਹਾਨੂੰ ਇੱਕ ਬੇਨਤੀ ਕਰੂੰ ਕੋਈ ਵੀ ਕਿਸੇ ਚੀਜ਼ ਦਾ ਵਹਿਮ ਨਹੀਂ ਰੱਖਣਾ ਅੱਜ ਤੁਸੀਂ ਇੱਕ ਵੱਡੀ ਗੱਲ ਕੀਤੀ ਹੈ ਮੈਂ ਉਹਦਾ ਇੰਟਰਵਿਊ ਦੇਖ ਰਿਆ ਸੀ ਤੁਹਾਡੇ ਆ ਥਰੂ ਇੱਥੇ ਕੋਈ ਵੀ ਜੇ ਕੋਈ ਜੇ ਕਿਸੇ ਨੂੰ ਵੀ ਅਹੁਦੇ ਤੋਂ ਲਾਉਂਦਾ ਨਾ ਤਾਂ ਵੀ ਉਹਨੂੰ ਪਹਿਲਾਂ ਪੁੱਛ ਕੇ ਆ ਵੀ ਭਾਈ ਸਾਹਿਬ ਆ ਕਰਦੀਏ ਕੰਮ ਜੇ ਉਹ ਆਜ਼ਾਦ ਹੁੰਦਾ ਤਾਂ ਕਰਦੀ। ਨਹੀਂ ਦਿੰਦੇ ਹੀ ਦਿੰਦੇ ਆ ਇੱਕ ਵਾਰ ਫੇਰ ਬਹੁਤ ਵੇਰ ਅਸ਼ਵਨੀ ਜੀ ਦੇਖ ਰਿਆ ਵੀ ਇਹ ਬੋਲਣੋ ਜਿਹੜਾ ਇਹ ਉਸ ਵੇਲੇ ਜਦੋਂ ਮਾਈਕ ਹੱਤਾ ਜੇ ਤੇ 5 ਮਿੰਟ ਜੇ ਲਾਉਣਾ ਤਾਂ ਫਾਇਦਾ ਕੀ ਹੈ